ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਦੇਵੀ ਵਾਲਾ ਜੀ, ਤਹਿਸੀਲ ਕੋਟਕਪੂਰਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਐਨੀਮਲ ਆ ਤੇ ਦੋਨੇ ਤੋਕੜ ਆ। ਰੰਗ ਪ੍ਰਿੰਟ ਜਾਤ ਬਰੀਡ ਦੇ ਪੂਰੇ ਚੰਗੇ ਆ ਜੀ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਵਰਕ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਚੱਲੂਗਾ। ਇੱਕ ਵੀਰੇ ਹੋਰ ਬੇਨਤੀ ਹੈ ਕਿ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾ ਬਾਈ ਗੁਰੀਆ, ਪਿੰਡ ਦੇਵੀ ਵਾਲਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਕੋਟਕਪੂਰਾ ਬਾਈ।
ਮੋਬਾਈਲ ਨੰਬਰ ਜੀ?
8699077971।
ਠੀਕ ਹੈ ਬਾਈ, ਦੋ ਨਗ ਆ ਜੀ ਅੱਜ?
ਹਾਂਜੀ ਬਾਈ।
ਇੱਕ ਨੰਬਰ ਤੋਂ ਸ਼ੁਰੂ ਕਰਦੇ, ਸੂਆ ਕਿੰਨਵਾਂ ਜੀ?
ਸੂਆ ਬਾਈ ਪਹਿਲਾ ਸੂਈ ਆ ਬਾਈ।
ਠੀਕ ਹੈ, ਸਮਾਂ ਕਿੰਨਾ ਹੋ ਗਿਆ ਸੂਈ ਨੂੰ?
ਸਮਾਂ ਬਾਈ ਇਹਨੂੰ ਮੰਨ ਕੇ ਚੱਲ ਵੀ ਲਗਭਗ 4.5 ਤੋਂ 5 ਮਹੀਨੇ ਦੇ ਕਰੀਬ।
AI ਵਗੈਰਾ ਹੋਈ ਹੈ ਜੀ?
ਬਾਈ ਮਾਲਕਾਂ ਨੇ ਦੱਸਿਆ, ਪਰ ਆਪਣੇ ਵੱਲੋਂ 100% ਫੰਡਰ ਬੱਚੀ ਖਾਲੀ ਬਾਈ।
ਖਾਲੀ ਹੈ ਜੀ? ਠੀਕ ਹੈ ਜੀ। ਦੁੱਧ ਕਿੰਨਾ ਤਿਆਰ ਹੈ ਜੀ?
ਦੁੱਧ ਬਾਈ ਇਹ ਥੱਲੇ ਜਿਹੜਾ ਚੋਣ ਵਾਲਾ ਹੈਗਾ 8, ਆਪਾਂ 7 ਕਿਲੋ ਚਵਾ ਕੇ ਦਵਾਂਗੇ ਦੋਨੇ ਟਾਈਮ ਵੱਛੀ ਤੁਹਾਨੂੰ।
2 ਟਾਈਮ, 4 ਟਾਈਮ, 6 ਟਾਈਮ।
ਠੰਡੀ ਸੀਲ ਫੁੱਲ ਬਾਈ, ਭਾਵੇਂ ਕੋਈ ਐਂ ਬਹਿ ਜਾ।
ਥਣਾਂ ਦੀ ਡਨ ਆ ਜੀ?
ਜਮਾਂ ਹੀ ਬਾਈ, ਆਹ ਵੇਖ ਲੈ ਧਾਰਾਂ ਬਾਈ ਦੀਆਂ।
ਲਓ ਜੀ, 8 ਕਿਲੋ ਦੁੱਧ ਵੀਰੇ ਜੋਖ ਕੇ ਲੈ ਜਿਓ ਬਾਈ ਦੇ ਘਰੋਂ। 2 ਟਾਈਮ, 4 ਟਾਈਮ, 6 ਟਾਈਮ ਕਰ ਲਿਓ ਚਵਾਈ, ਤੋਰ ਕੇ ਦਿਖਾ ਦੀ ਵੀਰੇ।
ਬਾਕੀ ਬਾਈ ਵੱਛੀ ਦੀ ਬਿਊਟੀ ਵੇਖ ਲੈ ਤੇ ਆਪਾਂ
ਰੰਗ ਪ੍ਰਿੰਟ ਜਾਤ ਬਰੀਡ ਦੀ ਪੂਰੀ ਚੰਗੀ। ਦੰਦ ਤਾਂ ਨਹੀਂ ਚੈੱਕ ਕੀਤੇ ਹੁਣ?
ਨਹੀਂ, ਦੰਦੋਂ ਨਹੀਂ ਬਾਈ ਚੈੱਕ ਕੀਤੀ ਵੱਛੀ।
ਠੀਕ ਆ, ਕੁਆਲਿਟੀ ਬਹੁਤ ਆ ਜੀ ਵੈੜ ਦੀ, ਫੁੱਲ ਬਰੀਡ ਵਾਲੀ ਆ, ਸੰਭੀ ਪਲੀ ਵੀ ਚੰਗੀ ਆ, ਦੁੱਧ ਵੱਧ ਵੀ ਜਾਊਗੀ ਬਾਕੀ ਸੇਵਾ ਦੇ ਸਿਰ ਤੇ।
ਬਾਕੀ ਬਾਈ ਉਹਨਾਂ ਨੇ ਦੱਸਿਆ, ਉਹ ਕਹਿੰਦੇ ਵੀ ਵੱਛੀ ਬਾਈ ਬਣੀ ਵੀ, ਆਪਾਂ ਐਵੇਂ ਹਨਾ ਕਹੀਏ ਵੀ ਆਪਣੇ ਬੰਨਿਓ ਫੰਡਰ ਆ ਜਮਾ।
ਠੀਕ ਠੀਕ ਆ ਜੀ, ਜਾਣੀ ਮਹੀਨਾ ਖੰਡ ਬਚਤ ਰੱਖ ਲੈ ਕੋਈ ਵੀਰ ਆਪਦੀ, ਹੋ ਸਕਦਾ ਗੱਭਣ ਹੀ ਹੋਵੇ।
ਹਾਂ, ਬਾਕੀ ਆਪਾਂ ਇਹਦਾ ਭਾਅ ਵੀ ਬਾਈ ਅਸਰ ਵੱਛੀਆਂ ਜਿੰਨਾ ਕਰਨਾ, ਉਹਨਾਂ ਦੀ ਕਿਸੇ ਨੇ ਅਸਰ ਵੱਛੀ ਵੀ ਨਹੀਂ ਦੇਣੀ ਜਿੰਨੇ ਦੀ ਭਾਅ ਬਾਈ ਯਾਰ ਮੰਨ ਕੇ ਚੱਲ ਮੁੱਲ ਕਰਾਉਣ ਨੂੰ ਤਾਂ ਭਾਵੇਂ ਕੋਈ 30 32 ਕਰਾਈ ਜਾਵੇ, ਜਮਾਂ ਜਾਇਜ਼ 28,000 ਦੀ ਵੱਛੀ ਦੇਣੀ ਆ ਬਾਈ, ਮੁੱਲ 30 ਆ।
ਪਰ ਕਿੱਡਾ ਕੁ ਭਾਅ ਵੀਰੇ? ਆਫਰ ਹੀ ਆ। ਠੀਕ ਆ ਵੀਰੇ।
ਹਾਂ,
ਲਓ ਜੀ, ਮੇਲਾ ਹੀ ਆ ਵੀਰੇ, ਜਿਹਨੇ ਲੁੱਟ ਲਿਆ ਲੁੱਟ ਲਿਆ। 28,000 ਦੀ ਦੇਣੀ ਆ, 8 ਕਿਲੋ ਦੁੱਧ ਆਪਦਾ ਜੋਖ ਕੇ ਲੈ ਜੇ। ਆਹ ਭਾਅ ਚ ਤਾਂ ਵੀਰੇ ਖਾਲੀ ਵੱਛੀਆਂ ਵੀ ਨਹੀਂ ਮਿਲਣੀਆਂ ਤੇ ਬਾਈ ਤੁਹਾਨੂੰ ਤੋਕੜ ਹੀ ਮੰਨ ਕੇ ਆ ਜਾਓ ਜੀ, ਗੱਭਣ ਵੀ ਤੁਸੀਂ ਨਾ ਹੀ ਮੰਨਿਓ ਤੇ ਪਰ ਫਿਰ ਵੀ ਵੀਰੇ ਜਾਇਜ਼ ਡਿਮਾਂਡ ਆ।
ਬਾਕੀ ਹੋਰ ਗੱਲਾਂ ਦੀਆਂ ਗੱਲਾਂ ਬਾਈ, ਵੱਛੀ ਦੀ ਬਿਊਟੀ ਐਕਸਟਰਾ ਆਰਡੀਨਰੀ ਆ।
ਜੇ ਵੀਰੇ ਗੱਭਣ ਰਹਿ ਗਈ 50,000 ਦੀ ਹੈ।
ਆਰਾਮ ਨਾਲ ਹੀ ਬਾਈ।
ਖੁੱਲੀ। ਜੇ ਗੱਭਣ ਰਹਿ ਗਈ ਤਾਂ ਕਰਮ ਵਾਲੀ ਜਿੰਨੇ ਰੁਪਈਏ ਮਰਜ਼ੀ ਮੰਗ ਲਿਓ, ਅੱਜ 28,000 ਚ ਤੁਹਾਨੂੰ ਮਿਲ ਜਾਣੀ ਆ।
ਇੰਨੇ ਦੀ ਬਾਈ ਕਿਸੇ ਨੇ ਅਸਰ ਵੱਛੀ ਵੀ ਨਹੀਂ ਦੇਣੀ।
ਨਹੀਂ ਦੇਣੀ ਵੀਰੇ, ਨਹੀਂ ਦੇਣੀ। ਸੰਭੀ ਪਲੀ ਪੂਰੀ ਚੰਗੀ ਹੈ ਜੀ।
ਹਾਂ, 2 ਨੰਬਰ ਦਾ ਬਾਈ ਤੀਜਾ ਸੂਆ।
ਤੇ 2 ਨੰਬਰ ਦਾ ਸੂਆ ਕਿੰਨਾ ਵੀਰੇ? ਸਮਾਂ ਕਿੰਨਾ ਕੁ ਹੋ ਗਿਆ ਸੂਈ ਨੂੰ?
ਸਮਾਂ ਬਾਈ ਵੱਛੀ ਸੀਗੀ ਇਹਦੇ ਮਗਰ 2.5 ਮਹੀਨਿਆਂ ਦੀ, ਉਹ ਬੰਦੇ ਨੇ ਨਹੀਂ ਦਿੱਤੀ ਵੱਛੀ।
ਠੀਕ ਹੈ ਜੀ।
ਜਿੱਥੋਂ ਆਪਾਂ ਗਾਂ ਲਈ ਆ ਉੱਥੋਂ ਆਪਾਂ ਅਗਲੇ ਨੂੰ ਫੋਟੋ ਵੀ ਮੰਗਾ ਲਾਂਗੇ ਵੱਛੀ।
ਚਲ ਆਪਣੇ ਵੱਲੋਂ ਤੋਕੜ ਮੰਨ ਕੇ ਆ ਜੇ।
ਹਾਂ, ਆਪਣੇ ਬੰਨਿਓ ਬਾਈ ਤੋਕੜ ਆ ਜਮਾਂ ਇਹ ਬਣੀ ਹੈ ਨੀ ਗੀ ਬਾਈ ਜਮਾਂ ਵੀ।
ਠੀਕ ਹੈ ਜੀ। ਦੁੱਧ ਕਿੰਨਾ ਤਿਆਰ ਹੈ? ਠੀਕ ਹੈ ਜੀ।
ਦੁੱਧ ਬਾਈ ਇਹਦੇ ਥੱਲੇ ਜਿਹੜਾ ਚੋਣ ਵਾਲਾ 10 ਕਿਲੋ, 9 ਕਿਲੋ, ਕੋਈ ਜਿਹੜਾ ਮਰਜ਼ੀ ਕੰਡੇ ਤੇ ਚੜਾ ਲਵੇ ਜਮਾਂ ਬਾਈ।
ਜੋਖ ਕੇ ਲੈ ਜੇ। 2 ਟਾਈਮ, 4 ਟਾਈਮ, ਥਣਾਂ ਦੀ ਡਨ ਆ ਜੀ।
2 ਕੀ 4 ਟਾਈਮ ਬਾਈ, ਜਦੋਂ ਮਰਜ਼ੀ ਲੈ ਬਾਈ।
ਲਓ ਜੀ, ਲਓ ਜੀ, ਕਰ ਲਿਓ ਚੈੱਕ, ਚਵਾਈ ਦੀ ਇੱਕ ਨੰਬਰ ਆ।
ਆ ਵੇਖ
ਓਕੇ ਵੀਰੇ, ਮਗਰਲੇ ਚੋਂ ਮਾਰਦੀ। ਚੈਨਲ ਨੂੰ ਵੀਰੇ ਜਰੂਰ ਸਬਸਕ੍ਰਾਈਬ ਕਰ ਲਿਓ, ਸਪੈਸ਼ਲ ਬੇਨਤੀ ਆ ਮੇਰੀ।
ਥਣਾ ਥੁਣਾ ਦੀਆਂ ਨਹੀਂ ਬਈ ਆਪਾਂ ਗਲਤ ਲੈਂਦੇ।
ਠੀਕ ਆ ਵੀਰੇ।
ਬਾਕੀ ਹਾਂ, ਅਗਲੇ ਨੇ ਪੈਸੇ ਲਾਉਣੇ ਆ, ਭਾਵੇਂ 2 ਟਾਈਮ 4 ਟਾਈਮ ਚੋ ਲਵੇ। ਆਪਾਂ ਹਰ ਇੱਕ ਵੀਡੀਓ 'ਚ ਇਹੀ ਕਹਿਣਾ ਵੀ ਜਦੋਂ ਗੇਟੋਂ ਲੰਘ ਗਈ ਆਪਣੀ ਗਾਰੰਟੀ ਕਾਸੇ ਦੀ ਨਹੀਂ।
ਠੀਕ ਆ ਜੀ।
ਹਾਂ,
ਕੱਦ ਕਾਠ ਵੀ ਚੰਗਾ, ਜਾਤ ਬਰੀਡ ਵੀ ਵੀਰੇ ਚੰਗੀ ਆ ਪੂਰੀ। 9 ਕਿਲੋ ਦੁੱਧ ਬਾਈ ਦੇ ਘਰੇ ਜੋਖ ਕੇ ਲੈ ਜਾਓ। ਵਜਨ ਵਜੂਦ ਪੂਰਾ ਚੰਗਾ, ਬਰੀਡ ਬਹੁਤ ਆ। ਬਰੀਡ ਵਾਲੀਆਂ ਦੋਨੇ ਵੈੜਾਂ ਹੀ ਆ ਬਈ, ਕੋਈ ਆਏ ਨਹੀਂ ਗੇ।
ਦੋਨੇ ਬਈ ਇਹ ਸਹੀ ਮੈਨੇ ਨਾ ਆਹ ਤਾਂ ਗਾਂ ਸਾਂਭਣੀ ਪੈਣੀ ਹੈਗੀ ਇਹ ਉਹਨਾਂ ਨੇ ਨਾ।
ਸਹੀ ਹੈ। ਇਹ ਸਾਹਮਣੇ ਘੱਟ ਸੇਵਾ ਵਾਲੇ ਘਰੋਂ ਆਈ ਥੋੜੀ ਜੀ।
ਹਾਂ ਬਈ, ਇਹ ਬੰਦੇ ਨੇ ਨਾ ਮੰਨ ਕੇ ਚੱਲ ਥੋੜੀ ਪ੍ਰੋਬਲਮ ਸੀ ਘਰੇ, ਤਾਂ ਕਰਕੇ ਉਹਨੇ ਵਿਕਾਊ ਕੀਤੀ ਨਹੀਂ।
ਠੀਕ ਹੈ ਜੀ।
ਉਹ ਕਹਿੰਦਾ ਬਾਈ ਮੈਂ ਵੈੜ ਵੇਚਦਾ ਨਹੀਂ ਸੀਗਾ, ਵੱਛੀ ਸਗੋਂ ਦੀ ਉਹਨੇ ਰੱਖ ਲਈ ਆ।
ਵੈੜ ਤਾਂ ਚੰਗੀ ਆ ਵੀਰੇ, ਚਲੋ ਥੋੜੀ ਜਿਹੀ ਘੱਟ ਸੇਵਾ ਵਾਲੇ ਘਰੋਂ ਆਈ ਆ, ਸੇਵਾ ਵੱਧ ਗਈ ਤੇ ਦੁੱਧ ਵੀ ਵੱਧ ਜੂਗਾ। ਬਾਕੀ ਚੰਗੀ ਆ ਵੈੜ, ਥਣਾਂ ਦੀ ਡਨ ਹੋਊਗੀ। ਤੇ ਇਹਦੀ ਡਿਮਾਂਡ ਬਾਈ?
ਇਹਦਾ ਬਾਈ ਮੁੱਲ ਆਪਾਂ ਜਿੰਨਾ ਮਰਜ਼ੀ ਕਰਾ ਲਈਏ, ਭਾਵੇਂ 28 ਕਰ ਲਈਏ ਭਾਵੇਂ 30 ਕਰ ਲਈਏ, ਬਸ 26,000 ਦੀ ਬਾਈ ਦੇਣੀ ਆ। ਮੁੱਲ ਇਹਦਾ ਆਪਾਂ 28 ਕਰਦੇ ਆ।
ਠੀਕ ਆ ਬਾਈ, 26,000 ਦੀ ਬਾਈ ਕਹਿੰਦਾ ਦੇਣੀ ਹੀ ਆ, ਵਿੱਚੋਂ ਮਾਣ ਤਾਣ ਹੋ ਜਾਊਗਾ, ਜਾਇਜ਼ ਡਿਮਾਂਡ ਆ ਜੀ।
ਹਾਂ ਬਾਈ।
ਬਾਕੀ
ਬਾਕੀ ਬਾਈ ਹਜੇ ਟਾਈਮ ਵੇਖ ਲੈ ਕਿਹੜਾ, ਚਵਾਈ ਮੌਕੇ ਵਧੀਆ ਬਣ ਜਾਣੀ।
ਸਹੀ ਗੱਲ ਹੈ, ਜਿਹਨੂੰ ਨਗ ਕੋਈ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ ਜੀ।